ਆ ਕਲਿੱਪ ਕੱਢ ਲਓ।
ਆਹ ਦੇਖੋ, ਨਹੀਂ ਇਹ ਬਣਨ ਜਾ ਰਹੀ Special dish. Special dish ਵਿੱਚ ਡਿਸ਼ ਵਿੱਚ ਤੁਸੀਂ ਐਦਾਂ ਚੀਜ਼ਾਂ ਗੇ ਗੇਰ ਗੇਰ ਕੇ ਪਾਉਣੀਆਂ, ਠੀਕ ਆ? ਫੇਰ ਉਹ ਸਪੈਸ਼ਲ ਬਣਦੀ ਆ।
ਹਰਮਨ ਭੈਣੇ ਦੁਬਾਰਾ ਮਿਰਚਾਂ ਲਿਆ ਦੇ ਦੁਬਾਰਾ।
ਇਹ
ਮੰਮੀ ਮਿਰਚਾਂ ਬੜਾ ਮੈਨੂੰ ਮਾੜਾ ਮੋਟਾ ਲੱਗਦਾ
ਕੀ ਦੁਬਾਰਾ ਮਿਰਚਾਂ? ਮੰਮੀ, ਸਾਡੇ ਨਾਲ ਪਾਣੀ ਡੁੱਲ ਜਾਵੇ ਤੇ ਤੂੰ ਇੰਨਾ ਬੋਲਦੀ ਹੁੰਦੀ ਆ।
ਵਕਤ ਨਾਲ ਤੇ ਮੈਂ ਮਿਰਚਾਂ ਚੀਰੀਆਂ।
ਹੁਣ ਤੇਰੀ ਲਾਡਲੀ ਨੇ ਇੰਨੀਆਂ ਖਿਲਾਰਤੀਆਂ ਹਰੀਆਂ ਮਿਰਚਾਂ।
ਨਹੀਂ, ਵਕਤ ਨਾਲ ਮੈਂ ਮਿਰਚਾਂ ਚੀਰੀਆਂ ਆ।
ਐ ਪਤਾ ਕੀ,
ਅੱਛਾ, ਹੱਥਾਂ ਨੂੰ ਮੈਂ ਮਿਰਚਾਂ ਲੜਾਈਆਂ ਤੇ ਮੈਂ ਭੋਰਾ ਭੋਰਾ ਬਰੀਕ ਬਰੀਕ ਮਿਰਚਾਂ ਚੀਰੀਆਂ। ਮੇਰੀਆਂ ਤੂੰ ਮਿਰਚਾਂ ਚੀਰੀਆਂ ਦੀ ਕਦਰ ਕੀ ਪਾਈ ਆ?
ਜੇਠੀ ਧੀ ਆ ਅਗਲੀ ਦੀ, ਮੈਂ ਅਗਲੀ ਦੀ ਜੇਠੀ ਧੀ ਆ, ਮੈਂ ਜਾਣ ਬੁੱਝ ਕੇ ਨਹੀਂ।
ਵਾਹ ਮੰਮੀ, ਉਹ ਕੋਈ ਜੇਠੀ ਧੀ ਨਹੀਂ ਮੰਮੀ।
ਜੇਠੀ ਦੀ ਕੀ ਆ, ਹੱਥ ਵੀ ਆਣੀ ਸੀ ਤੁਹਾਡੇ ਨਾਲ। ਦੋ ਨਨਾਣ ਭਰਜਾਈ ਲੱਗੀਆਂ ਤੇ
ਵਾਹ,
ਕੀ ਹੋ ਗਿਆ?
ਦੋਵਾਂ ਨੇ ਚੰਦ ਚਾੜ ਕੇ ਰੱਖ ਦਿੱਤਾ ਵਾ।
ਮੈਨੂੰ ਤਾਂ ਪਤਾ ਨਹੀਂ।
ਸਾਰੇ ਟਮਾਟਰ ਵੀ ਖਿਲਾਰਤੇ ਆ ਤੇ ਮੇਰੀਆਂ ਮਿਰਚਾਂ ਵੀ ਖਿਲਾਰਤੀਆਂ।
Special dish ਖਾਣ ਨੂੰ ਮਿਲਣੀ ਕਿ ਚਾਰ ਨੂੰ ਹੀ ਖਾਣੀਆਂ ਪੈਣੀਆਂ ਰਾਤ ਨੂੰ ਚਾਰ ਨਹੀਂ।
ਉਹ ਵੀ ਕੋਈ ਪਤਾ ਨਹੀਂ।
ਨਹੀਂ, ਜੇ ਆਹ ਕੁਛ ਸਾਰਾ ਕੋਈ ਡੋਲਤਾ ਤੇ ਸਾਨੂੰ ਤੇ ਚਾਰ ਨਾਲ ਹੀ ਖਾਣੀਆਂ ਪੈਣੀਆਂ ਵਾ।
ਫਰੈਂਡਸ ਫਰੈਂਡਸ ਜਿਹੜੀ ਸਪੈਸ਼ਲ ਡਿਸ਼ ਹੈ ਨਾ, ਉਹ ਏਦਾਂ ਗੇਰ ਗੇਰ ਕੇ ਬਣਾਈ ਦੀ ਹੈ, ਸਾਨੂੰ ਅੱਜ ਪਤਾ ਲੱਗਾ।
ਇੱਥੇ ਭੁੰਜੇ ਸੁੱਟ ਸੁੱਟ ਕੇ ਨਾ ਤੇ ਚੁੱਕ ਚੁੱਕ ਕੇ ਆ ਨਨਾਣ ਭਰਜਾਈ ਦੇ ਕੰਮ ਵੇਖ ਲੋ।
ਉਹ ਦੇਖ ਕੇ ਆਪਾਂ ਸਿੱਖਣਾ, ਡੋਲ ਡੋਲ ਖਾਓ।
ਉਹ ਕਹਿੰਦੀ ਡੋਲ ਡੋਲ ਕੇ ਖਾਣਾ ਵਾ ਤੇ ਸਾਨੂੰ।
ਨਹੀਂ, ਆ ਨਨਾਣ ਭਰਜਾਈ ਦੇ ਕੰਮ ਆ ਦੋਵਾਂ ਦੇ ਦਿੱਤਾ
ਮੇਰੀ ਭਰਜਾਈ ਨੂੰ ਨਾ ਬਦਨਾਮ ਕਰੋ ਮੇਰੀ।
ਪਾਇਆ ਵਾ, ਦੋਵਾਂ ਦਾ ਹੀ ਤੁਹਾਡਾ ਹੱਥ ਪਿਆ ਵਾ। ਵੇਖਿਆ ਤਾਂ ਮੈਂ ਹੈਗਾ ਹੀ ਆ।
ਹਾਏ ਹਾਏ, ਪਤਾ
ਮੰਮੀ, ਕਿੰਨਾ ਨਾਦਰ ਹੁਣ ਝਾੜੂ ਨਾਲ ਕਰੀ ਜਾਂਦੀ ਇਕੱਠਾ।
ਲੋਕੀ ਕਹਿੰਦੇ ਆ ਨਾ ਕਿ ਵੰਡ ਕੇ ਖਾਓ, ਇਹ ਕਹਿੰਦੀ ਡੋਲ ਡੋਲ ਕੇ ਖਾਓ।
ਨਹੀਂ ਨਹੀਂ ਭੈਣੇ, ਅਸੀਂ ਵੀ ਤਰੀਕਾ ਵਧੀਆ ਲੱਭ।
ਹਾਂ, ਇਹ ਬਹੁਤ ਗਲਤ ਚੱਲ ਰਹੀ ਮੰਮੀ।
ਹਾਂ,
ਉਹ ਕਹਿੰਦੇ ਹੁੰਦੇ ਉਹ ਬ- ਬਸ਼ਰਮਾ ਦੀ ਦਾਲ ਡੁੱਲ ਗਈ ਤੇ ਉਹ ਕਹਿੰਦੇ ਨਹੀਂ,
ਸ਼ਰਮ ਵਾਲੀ ਡੋਲ ਕੇ ਦਾਲ ਅਸੀਂ ਡੋਲ ਡੋਲ ਖਾਂਦੇ।
ਉਹ ਕਹਿੰਦੇ ਅਸੀਂ ਡੋਲ ਡੋਲ ਖਾਂਦੇ। ਮਨਦੀਪ ਨੇ ਉਹ ਕਹਾਵਤ ਸੱਚ ਕਰ ਦਿੱਤੀ ਆ।
ਅੱਜ ਸਾਬਤ ਕਰਤੀ ਵੀ ਮਿਰਚਾਂ ਚੀਰੀਆਂ ਚਰਾਈਆਂ, ਟਮਾਟਰ ਚੀਰੇ ਚਰਾਏ ਤੇ ਅਸੀਂ ਤਾਂ ਸਾਰੇ ਖਿਲਾਰ ਖਿਲਾਰ ਕੇ ਖਾਂਦੇ ਆ।
ਵਾਹ, ਇਹ
ਨਾ ਨਹੀਂ ਮੰਮੀ, ਹੋ ਸਕਦਾ ਇਹ ਖਾ ਇਹ
ਐਵੇਂ ਕਿਵੇਂ ਹੋਣ
ਕਿਉਂ
ਰੱਬ ਨੇ,
ਲੱਗ ਜਾਂਦੀ
ਮੈਂ ਕੀ ਚੰਗੀਆਂ ਨਹੀਂ ਸੀ ਚੀਰ ਕੇ?
ਇਹ ਨਹੀਂ, ਇਹ ਕਿਸੇ ਦੇ ਹਿੱਸੇ ਦੀ ਨਿਕਲੀ ਆ।
ਤੇਰਾ ਮਤਲਬ ਕੀ ਆ?
ਜਦੋਂ ਕੋਈ ਚੀਜ਼ ਡਿੱਗ ਜੇ ਨਾ, ਉਹਦਾ ਅਫਸੋਸ ਨਹੀਂ ਕਰੀਦਾ ਕਿਸੇ ਦੇ ਹਿੱਸੇ ਦੀ ਨਿਕਲ।
ਮੰਮਾ ਜੀ, ਮੰਮਾ ਜੀ,
ਐਵੇਂ?
ਕਿਉਂ ਕਿਸੇ ਦੇ ਹਿੱਸੇ ਦੀ ਨਿਕਲੀ ਆ?
ਮੰਮੀ, ਇਹ ਵੱਡੀ ਸਿਆਣੀ ਪਾਂਦੀ ਆ।
ਅੱਛਾ, ਕਿਉਂ ਮੰਮਾ, ਜੇ ਮੰਮਾ ਵੱਡੀ ਹੋ ਗਈ ਤੇ ਮੰਮਾ ਤਾਂ ਚੀਜ਼ ਨਹੀਂ ਡਿੱਗ ਸਕਦੀ?
ਨਹੀਂ।
ਆ ਵੇਖ ਪ੍ਰਭ, ਵਕਤ ਨਾਲ ਮੈਂ ਮਿਰਚਾਂ ਚੀਰੀਆਂ।
ਐ ਕਿਹੜੀ ਕਿਤਾਬ 'ਚ ਲਿਖਿਆ?
ਪ੍ਰਭ, ਤੂੰ ਕੀ ਕਹਿਣਾ ਚਾਹੇਂਗੀ? ਤੇਰੀ ਮੰਮਾ ਨੇ ਜੋ ਕੀਤਾ, ਤੇਰੇ ਹਿਸਾਬ ਨਾਲ ਇਹ ਗਲਤ ਗੱਲ ਹੋਈ ਨਾ? ਨਹੀਂ ਨਾ ਸਮਾਨ ਡੋਲੀ ਦਾ ਖਾਣ ਪੀਣ ਵਾਲਾ।
ਹਾਂ, ਹੁਣ ਉਦੋਂ ਵੀ ਲੇਟ ਬਣੂਗੀ, ਭੁੱਖ ਨਾਲ ਮਰ ਜਾਣਾ ਅਸੀਂ।
ਤੇ ਹੋਰ
ਨਹੀਂ, ਇਹ ਵੀ ਨਹੀਂ ਪਤਾ ਬਣਨੀ ਕਿ ਨਹੀਂ ਬਣਨੀ, ਕਿ ਉਹਦੇ ਨੂੰ ਚਾਰ ਨਾਲ ਹੀ ਖਾਣੀਆਂ ਪੈਣੀਆਂ ਆਪਾਂ ਨੂੰ।
ਹੋਰ।
ਹਾਏ ਪ੍ਰਭ, ਇੰਨਾ ਟਰਸਟ ਨਹੀਂ ਆਪਦੀ ਮੰਮਾ ਤੇ।
ਇਹ ਤਾਂ ਹੁਣ ਪਤਾ ਲੱਗੂਗਾ ਨਾ ਕੀ ਬਣਦਾ ਤੇ ਕੀ ਨਹੀਂ ਬਣਦਾ। ਉਂਝ ਇਹ ਅਸੀਂ ਜੀ Special ਬਣਾਉਣ ਲੱਗੀਆਂ, Special ਬਣਾਉਣ ਲੱਗੀਆਂ, ਕੀ Special ਬਣਾਉਣ ਲੱਗੀਆਂ ਇੱਥੇ?
ਇਹ ਜ- ਪ੍ਰਭ, ਸਪੈਸ਼ਲ ਡਿਸ਼ ਇਹ ਬੰਨੀ ਆ ਜਿਹੜੀ ਆਪਾਂ ਨੂੰ ਦ- ਦੱਲੇ ਕ- ਲਿਬੜੀ ਤਿਬੜੀ ਖਵਾਊਗੀ ਸਬਜ਼ੀ। ਉਹ ਹੋ ਹੋ
ਜੀ।
ਨਹੀਂ, ਮੈਂ ਕਿਹੜਾ ਥੱਲੋਂ ਚੁੱਕ ਕੇ ਪਾਉਣ ਲੱਗੀ ਵਿੱਚ।
ਉਹ ਤਾਂ ਆਪਾਂ ਵੇਖ ਲਿਆ ਨੇ ਪਾ ਹੀ ਦੇਣਾ ਸੀ।
ਤੁਸੀਂ ਕਹਿੰਦੇ ਤੁਸੀਂ ਕਹਿੰਦੇ ਆ ਕਿ ਜਿਹੜੇ ਆਪਾਂ ਉਹ ਪਾਣੀ ਸੀ ਉਹਦੇ ਨਾਲ ਢਿੱਡ ਪੀੜ ਹੋਣਾ, ਥੱਲੇ ਡਿੱਗੀ ਨਾਲ ਢਿੱਡ ਪੀੜ ਨਹੀਂ ਹੋਣਾ। ਇਹ ਤਾਂ ਤੁਸੀਂ ਗਲਤ ਬੋਲਦੇ। ਥੱਲੇ ਡਿੱਗੀ ਨਾਲ ਜਰਮਸ ਲੱਗ ਜਾਣੇ, ਉਹਦੇ ਨਾਲ ਢਿੱਡ ਪੀੜ ਹੋਣਾ।
ਉਹ ਜੰਮਸ ਆ ਜਾਣੇ ਉਹਨਾਂ ਦੇ ਵਿੱਚ ਤੇ
ਭੈਣੇ, ਮੈਂ ਕਾ ਤੁਹਾਨੂੰ ਜਰਮਸ ਵਾਲੀ ਖਵਾਉਂਗੀ? ਮੈਂ ਤੇਰੀ ਮਾਂ, ਮੈਂ ਤੇਰੇ ਤੋਂ ਵੀ ਜ਼ਿਆਦਾ ਉਹ ਆ।
ਖੁਦ ਤੁਸੀਂ ਤੁਸੀਂ ਖੁਦ ਹੀ ਤਾਂ ਕਹੀ ਜਾਂਦੇ ਆ, ਜਹਾਂ ਪਹਿਲਾਂ ਆਪਣਾ ਢਿੱਡ ਪੀੜ ਹੋਣਾ ਸੀ, ਹੁਣ ਨਹੀਂ ਹੋਣਾ। ਖੁਦ ਹੀ ਕਹੀ ਜਾਂਦੇ ਆ, ਐਵੇਂ ਮੈਨੂੰ ਗਲਤ ਸਾਬਿਤ ਕਰੀ ਜਾਂਦੇ ਆ।
ਇਹ ਪੁੱਤ ਦੂਜਿਆਂ ਨੂੰ ਹੀ ਗਲਤ ਸਾਬਤ ਕਰਦੀ ਆ, ਆਪ ਹੀ ਸਹੀ ਬਣਦੀ ਆ, ਵੱਡੀ ਸਿਆਣੀ ਬਣੀ ਫਿਰਦੀ ਆ।
ਇਹ ਹੁਣ ਪਤਾ ਨਹੀਂ ਕੀ ਕੀ ਪਾਈ ਜਾਂਦੀਆਂ ਵਿੱਚ। ਆਹ ਤਾਂ ਮਿਰਚਾਂ ਲੱਗਦੀਆਂ, ਆਹ ਆਲੂ ਹੋ ਗਏ, ਆਹ ਮੈਨੂੰ ਲੱਗਦਾ ਪਨੀਰ ਦਾ ਕੀਤਾ ਪਿਆ। ਚਲੋ ਜੀ, ਗੰਢੇ ਭੁੰਨਣੇ ਲਾਤੇ। ਇਹ ਭਾਵੇਂ ਥੱਲੇ ਲੱਗ ਜਾਣ, ਦੋਵੇਂ ਜਾਣੀਆਂ ਆਪ ਹੈ ਹੀ ਨਹੀਂ ਨੇੜੇ। ਵੇਖੇ, ਦੋਵੇਂ ਜਾਣੀਆਂ ਨੇੜੇ ਹੈ ਨਹੀਂ, ਇਹ ਭਾਵੇਂ ਥੱਲੇ ਲੱਗ ਜਾਣ। ਹੁਣ ਮੈਂ ਕੜਛੀ ਮਾਰਨ ਲੱਗੀ ਵੀ ਤਾਂ ਜੋ ਇਹਨਾਂ ਦੀ ਹਨਾ ਇਹ ਖਰਾਬ ਨਾ ਹੋਵੇ।
ਗੰਡੇ ਗੁੰਡੇ ਭੁੱਜ ਗਏ ਜਿਹੜੇ ਭਾਵੇਂ ਸੜ ਜਾਣ ਉੱਤੇ।
ਤੇ ਹੋਰ ਸਮੈਲ ਜੀ ਮਾਰੀ ਜਾਂਦੇ ਆ। ਓਏ ਭੁੱਜ ਹੀ ਗਏ ਆ, ਵਾਹਵਾ ਹੀ ਭੁੱਜ ਗਏ। ਲੈ, ਇਹਨਾਂ ਨੇ ਤਾਂ ਸੜੀਆਂ ਮੱਚੀਆਂ ਸਬਜ਼ੀਆਂ ਖਵਾਉਣੀਆਂ ਲੱਗਦਾ ਅੱਜ।
ਖਾਣੀਆਂ ਤੁਸੀਂ ਬਣਾ ਕੇ
ਲੈ,
ਮੈਂ ਕਿਹਾ ਤਾਂ ਸੀ।
ਤੂੰ ਕਿਹਾ ਸੀ ਚਾਰ ਨਾ ਖਾਣੀਆਂ ਤੇ ਤੁਸੀਂ ਤਾਂ ਸਾਨੂੰ ਸਾੜ ਸਾੜ ਕੇ ਖਵਾਉਂਦੀਆਂ। ਵੇਖ ਤਾਂ ਸਹੀ, ਜੇ ਮੈਂ ਨਾ ਆਉਂਦੀ ਤੇ ਇਹ ਤਾਂ ਥੱਲੇ ਲੱਗ ਗਏ ਸੀ ਨਾ ਵਿਚਾਰੇ ਗੰਢੇ। ਉਹ ਜਿਹੜੀ ਭੈਣ ਜੀ ਆਸਟ੍ਰੇਲੀਆ ਤੋਂ ਆਈ ਆ, ਉਹਨੂੰ ਕਿ ਸਾਡੇ ਤੋਂ ਹੀ ਸਿੱਖ ਲੈ ਬਣਾਉਣਾ ਕਿਵੇਂ ਬਣਾਈਦਾ। ਆਲੂਆਂ ਨੂੰ ਤੁਸੀਂ ਹੱਥ ਨਾਲ ਵੀ ਮੈਸ਼ ਕਰ ਸਕਦੇ ਹੋ, ਕੂੰਡੇ ਜਿਵੇਂ ਮਰਜ਼ੀ ਮੈਸ਼ ਕਰ ਸਕਦੇ ਹੋ, ਜਿਵੇਂ ਤੁਹਾਡੀ ਮਰਜ਼ੀ ਹੋਵੇ।
ਆਲੂ ਸੀਗੇ ਗਰਮ, ਦੀਦੀ ਮੈਨੂੰ ਬਣਾ।
ਹਾਂ, ਵੇਖਿਆ ਚਲਾਕ ਤੇਰੀ ਨਨਾਣ ਵੱਡੀ ਕਿੱਡੀ ਚਲਾਕ ਆ। ਤੈਨੂੰ ਹੁਣ ਪਤਾ ਲੱਗਦਾ ਨਾ, ਐਵੇਂ ਦੀਆਂ ਹੁੰਦੀਆਂ ਨਨਾਣਾਂ।
ਗਰਮੀ ਤਾਂ ਝੱਲੀ ਨਹੀਂ ਜਾਂਦੀ, ਦੀਦੀ ਕੀ ਕਰੇ?
ਦੀਦੀ ਨੂੰ ਇੰਨਾ ਕੁਛ ਤਾਂ ਦੀਦੀ ਨੂੰ ਹੋਇਆ ਪਿਆ ਵਾ। ਹੁਣ ਦੀਦੀ ਤੇ ਗਰਮੀ ਤੇ ਫਟਣ ਵਾਲੀ ਹੋਈ ਪਈ ਆ ਦੀਦੀ। ਬਸ ਦੋ ਮਿੰਟ ਰੁਕ ਜਾ, ਜਿੰਨੇ ਜੇ ਡਿਸ਼ ਬਣਨੀ ਆ ਨਾ, ਉਹਨੇ ਚਿਰ ਨੂੰ ਮਨਦੀਪ ਦਾ ਗੁੱਸਾ ਵੇਖੀ।
ਜੇ ਕੁਛ ਮਾੜਾ ਜਿਹਾ ਨਾ ਬਣਿਆ ਨਾ ਤੇ ਵੇਖੀ ਕਿੱਧਰ ਨੂੰ ਕੰਮ ਜਾਂਦਾ।
ਇਹਨੇ ਆਓ ਮਾਰਨਾ ਸਾਰਾ ਕੁਝ ਚਲਾ ਕੇ, ਇਹਨੇ ਕਹਿਣਾ ਆਪੇ ਕਰੋ। ਲੈ ਬਸ, ਹਲਦੀ ਹੁਲਦੀ ਆ ਨਾਲ ਹੀ ਬੰਨੀ ਫਿਰਦੀ ਡੱਬੇ। ਹਰਮਨ ਕਹਿੰਦੀ ਕੋਈ ਮੇਰੇ ਬਗੈਰ ਕੋਈ ਹੋਰ ਸਬਜ਼ੀ ਨਾ ਬਣਾ।
ਤੇ ਕੋਲੇ ਥੱਲੇ ਨਿੱਕਾ ਜਿਹਾ ਲੰਮਾ ਜਿਹਾ ਬਕਸਾ ਜਿਹੜਾ।
ਕਹਿੰਦੀ ਮੇਰੇ ਬਗੈਰ ਕੁਛ ਨਾ ਬਣਾ ਸਕੇ ਕੋਈ।
ਆਸੇ ਪਾਸੇ ਲਾਉਂਦੇ ਫਿਰਦੇ ਡੱਬੇ ਲਾਲਾ ਇਹਨਾਂ ਦਾ।
ਆ ਹਰਮਨ ਹੀ ਲਈ ਫਿਰਦੀ ਡੱਬੇ ਦੋਵੇਂ ਤਿੰਨੇ ਜਿਹੜੇ ਹੈਗੇ ਲੂਣ ਮਿਰਚ ਵਾਲੇ।
ਲੋ।
ਇਹ ਕਹਿੰਦੀ ਮੈਂ ਹੀ ਆ ਕਿਚਨ ਦੀ ਰਾਣੀ। ਕਿੰਨੇ ਮਾੜੇ ਹਾਲਾਤ ਆ ਹਨਾ, ਬੜੇ ਪੱਖੇ ਤੋਂ ਬਗੈਰ ਇਹ ਕੁਛ ਨਹੀਂ ਕਰ ਸਕਦੀ, ਜੇ ਕੋਈ ਨਹੀਂ ਬਣਾ ਸਕਦੀ।
ਭੈਣੇ, ਨਹੀਂ ਬਣਾ ਸਕਦੇ, ਗਰਮੀ ਥੋੜੀ ਆ, ਅੰਦਰ ਮਰਨ ਹੋਣ ਡਿਆ। ਇਹ ਨਹੀਂ ਹੋ ਸਕਦਾ ਵੀ ਆਪਣੇ ਘਰੇ ਕੋਈ ਹੋਵੇ।
ਮਰਨ ਹੋਣ ਦੇ, ਅਸੀਂ ਵੀ ਤਾਂ ਇੰਨੀ ਗਰਮੀ ਝੱਲੀ ਜਾਂਦੀਆਂ। ਅਸੀਂ ਵੀ ਇੱਥੋਂ ਹੀ ਆ ਮਨਦੀਪ, ਤੇਰੀਆਂ ਹੀ ਭੈਣਾਂ ਸੀ, ਤੇਰੇ ਤੋਂ ਮਗਰੋਂ ਹੋਈਆਂ ਸਗੋਂ ਨਾਲੇ।
ਕੋਈ ਨਹੀਂ ਭੈਣੇ, ਤੁਸੀਂ ਤਾਂ ਪਤਾ ਨਹੀਂ ਆਦਤ ਹੀ ਹੋ ਗਈਆਂ ਨੇ।
ਅੱਜ ਤੂੰ ਕੁਛ ਨੀ, ਇਹ ਕੁਛ ਨੀ ਗਰਮੀ ਜਿਹੜੀ ਤੜਕੇ ਚਾਰ ਪੰਜ ਵਜੇ ਗਰਮੀ ਪੈਂਦੀ ਆ ਨਾ, ਉਹ ਗਰਮੀ ਵੇਖਿਆ ਕਰ। ਅਸੀਂ ਜਾਂ ਮੱਝਾਂ 'ਚ ਜਾਂਦੀਆਂ ਉਦੋਂ ਤੂੰ ਜੇ ਗਈ ਹੋਵੇ, ਤੇਰਾ ਤਾਂ ਹਾਰਟ ਫੇਲ ਹੋ ਜੇ ਉੱਤੇ।
ਮੈਂ ਫਿਰ ਚੱਲ
ਨਹੀਂ ਭਾਈ, ਅਸੀਂ ਤੈਨੂੰ ਉੱਥੇ ਵੀ ਲੈ ਕੇ ਜਾਣਾ, ਸਾਡੇ ਮੱਝਾਂ ਅੱਗੇ ਖੜਨ ਵਾਸਤੇ ਨਾ ਮਨਦੀਪ ਸੰਦੀਪ, ਕੋਈ ਸਾਨੂੰ ਵੀ ਫਾਇਦਾ ਹੋਵੇ ਮਹੀਨਾ ਤੇਰੇ ਆਈ ਦਾ। ਕੋਈ ਦੋ ਚਾਰ ਸਾਡੀਆਂ ਤੂੰ ਮੱਝਾਂ ਚਵਾਵੇਂ ਨਾਲ, ਕੋਈ ਸਾਨੂੰ ਵੀ ਕੋਈ ਫਾਇਦਾ ਹੋਵੇ, ਸਾਹ ਦਵਾ ਤੂੰ।
ਮੈਂ ਆਪ ਸਾਹ ਲੈਣਾ ਹੀ, ਮੈਂ ਤੁਹਾਨੂੰ ਸਾਹ ਦਵਾਵਾਂ?
ਤੇ ਤੂੰ ਸਾਨੂੰ ਵੀ ਦਵਾ ਸਾਹ। ਵਾਹ।
ਭੈਣ ਭਰਾਵਾਂ ਦਾ ਭੈਣ ਭਰਾਵਾਂ ਨੂੰ ਮੈਂ ਸਾਹ ਕਿਵੇਂ ਦਵਾਵਾਂ ਹੁਣ?
ਲੈ।
ਤੁਸੀਂ ਕਹਿੰਦੇ ਮੈਂ ਤੁਹਾਡੇ ਹਿੱਸੇ ਦਾ ਕੰਮ ਕਰਨ ਲੱਗ ਜਾ।
ਹਾਂ, ਤੈਨੂੰ ਐ ਨਹੀਂ ਲੱਗਦਾ ਵੀ ਤੈਨੂੰ ਆਦੀਆਂ ਛੋਟੀਆਂ ਭੈਣਾਂ ਦੇ ਤਰਸ ਖਾਣਾ ਚਾਹੀਦਾ?
ਹਾਂ,
ਵੀ ਮੈਂ ਤੇ ਤੂੰ ਤਾਂ ਇੰਨਾ ਟਾਈਮ ਮੱਝਾਂ ਚੋਂਦੀ ਰਹੀ, ਡੈਡੀ ਦੇ ਨਾਲ ਤੋਂ ਲੱਗੀ ਰਹੀ। ਮੈਂ ਜਾ ਕੇ ਮਸ਼ੀਨ ਹੀ ਚਲਾ ਲਾ ਝੱਟ, ਭਰਾਵਾ ਤੇ ਹੀ ਤਰਸ ਖਾ ਲਾ ਭੋਰਾ। ਇੰਨੀ ਗਰਮੀ ਚੋਂ ਮਸ਼ੀਨ ਚਲਾਉਂਦੇ, ਤੂੰ ਕਹਿ ਉਤਰੋ।
ਮੈਂ ਭਰਾਵਾਂ ਤੇ ਤਰਸ ਮੈਂ ਭਰਾਵਾਂ ਤੇ ਹੀ ਤਰਸ ਖਾਣ ਡਈ ਆ, ਤਾਂ ਹੀ ਮੈਂ ਉਹਨਾਂ ਨੂੰ ਕਿਹਾ ਮੈਂ Special ਡਿਸ਼ ਬਣਾ ਕੇ।
ਆਹੋ, ਜਿਹੜੀ ਰੋੜ ਰੋੜ ਕੇ ਖਵਾਉਣੀ ਉਹਨਾਂ ਨੂੰ।
ਨਾ ਨੀ ਭੈਣੇ, ਐਵੇਂ ਨਾ ਬੋਲੀ ਜਾਓ, ਐ ਨਹੀਂ ਹੁੰਦਾ। ਮੈਂ ਡੇਲ ਡੋਲ ਕੇ ਕਿਉਂ ਖਾਊਂ ਆਪਦੇ ਵੀਰਾਂ ਨੂੰ? ਮੇਰੀ ਜਾਨ ਵਸਦੀ ਮੇਰੇ ਭਰਾਵਾਂ 'ਚ, ਮੈਂ ਉਹਨਾਂ ਨੂੰ
ਜਿਹੜੀ ਰੋ ਐਡੇ ਤੇਰੀ ਵੱਡੀ ਦੀ ਜਿਹੜੀ ਜਾਨ ਬਚਦੀ, ਤੂੰ ਰੋੜ ਰੋੜ ਕੇ ਮਿੱਟੀ ਵਾਲੀਆਂ ਚੀਜ਼ਾਂ ਉਹਨਾਂ ਨੂੰ ਖਵਾਉਣੀਆਂ।
ਨਾ ਨਹੀਂ ਭੈਣੇ, ਮੈਂ ਤਾਂ
ਸਾਡੀ ਤਾਂ ਨਹੀਂ ਮਾੜੀ, ਕਹਿੰਦੀ ਮੈਂ ਇਸ ਮੇਰੀ ਜਾਨ ਵੱਸਦੀ ਤੇ ਫਿਰ ਆਪਣੀ ਕੀ ਵੱਸਦੀ ਐ।
ਹਰਮਨ,
ਇਹ ਜ਼ਿਆਦੇ ਆ ਗਏ ਸੀ ਨਾ।
ਹਰਮਨ, ਉਹ ਜੱਗ ਜਿਹਾ ਲਿਆ।
ਆ ਤੁਸੀਂ ਦੇਖ ਸਕਦੇ ਹੋ, ਇਹ ਚਾਰ ਪੈ ਰਿਹਾ, ਸਾਰੇ ਜਾਣੇ ਇੱਥੇ ਇਕੱਠੇ ਹੋਏ ਹੋਏ ਆ। ਇਹਨਾਂ ਸਾਰਿਆਂ ਵਾਸਤੇ ਬਣ ਰਿਹਾ, ਕੀ ਬਣ ਰਿਹਾ? Special ਡਿਸ਼ ਜਿਹੜੀ ਰੋੜ ਰੋੜ ਕੇ ਬਣਾਈ ਆ।
ਸਾਨੂੰ ਬਾਸ਼ਨਾ ਦਾਲ ਦੀ ਆਈ ਤੇ ਕੋਫਤੇ ਤਿਆਰ ਹੋ ਗਏ, ਨਾਲ ਹੀ ਖਾਣ ਲਈ ਨੌਜਵਾਨ ਪੀੜ੍ਹੀ ਵੀ ਆ ਗਈ ਆ। ਹੱਸ ਕੇ ਦਿਖਾ ਦਿਓ ਪਲੀਜ਼, ਤੁਸੀਂ ਕਦੇ ਹੱਸੇ ਹੀ ਨਹੀਂ ਸਾਡੇ ਨਾਲ, ਕਦੇ ਤਾਂ ਹੱਸੋ।
ਉਹਦੇ ਦੰਦ ਵਿਰਲੇ ਆ ਤੇ ਹੱਸ ਕੇ ਕੀ ਵਿਖਾਵੇ ਉਹ?
ਕੀ ਆ ਮੰਮੀ?
ਦੰਦ ਵਿਰਲੇ ਆ।
ਇਹ ਵੀ ਲਵਾ ਹੀ ਲੈਣੇ ਯਾਰ।
ਜੇ ਸ਼ਖਸੀਅਤ ਹੈ।
ਵਿਰਲੇ ਦੰਦਾਂ ਵਾਲੇ ਕੋਲੇ ਪੈਸਾ ਜ਼ਿਆਦਾ ਹੁੰਦਾ।
ਕਿੱਥੇ ਆ, ਕੱਚੇ ਵੀ ਪੂਰੇ ਨਹੀਂ ਹੈਗੇ ਸਾਡੇ ਕੋਲ।
ਤੇਰੇ ਕੱਚੇ ਨਹੀਂ ਪੂਰੇ ਹੈਗੇ
ਭਈਆ
ਬਰਗਰ ਇਹਨਾਂ ਨੂੰ ਫੜਾਉਣੇ।
ਇੱਥੇ।
ਨਹੀਂ ਲੱਭਣ ਡਿਆ।
ਭਈਆ ਨਹੀਂ ਲੱਭਣ ਆਪਦੇ ਆਪ ਕੰਮ ਕਰੋ, ਉੱਥੇ ਨਹੀਂ ਜਾਂਦਾ।
ਬਰਗਰ ਆ ਲੈ, ਤੁਹਾਨੂੰ ਤਾਂ ਬਰਗਰ ਵੀ, ਓ ਵਾਓ, ਇਹਨਾਂ ਨੂੰ ਫੂਡ ਮਿਲਦਾ। ਲਓ ਜੀ ਲਓ ਕੋਫਤੇ। ਤੇ ਆਹ ਕੀ ਕੀਤਾ ਪਹਿਲਾਂ ਆਪਾਂ?
ਇਹ ਆਪਾਂ ਪੇਸਟ ਬਣਾਈ ਆ, ਪਿਊਰੀ।
ਇਹ ਤਾਂ ਲੱਗਦਾ ਕੜੀ ਹੁੰਦੀ ਨਾ। ਆ ਕੀ ਦੁੱਧ ਪਾਦਾ ਵਿੱਚ?
ਕੜੀ ਨਹੀਂ ਹੁੰਦੀ, ਕਰੀਮ ਪਾਵਾਂਗੇ। ਇਹ ਦੁੱਧ ਮੈਂ ਪਾਇਆ, ਮੈਂ ਪਾਣੀ ਨਹੀਂ ਪਾਇਆ ਕਿਉਂਕਿ ਇੱਥੋਂ ਦੀ ਕਰੀਮ ਓਨੀ ਵਧੀਆ ਨਹੀਂ ਜਿਵੇਂ ਉੱਥੇ ਮਿਲਦੀ ਸਾਨੂੰ।
ਚੱਲ ਐਵੇਂ ਨਾ ਮਾੜਾ ਕਹੀ ਆ, ਅਸੀਂ ਘਰੇ ਕੱਢ ਲਾਂਗੇ ਕਰੀਮ ਆ। ਤੇ ਪਹਿਲਾਂ ਦੱਸਦੀ, ਇੰਨਾ ਦੁੱਧ ਆ, ਘਰੇ ਕੱਢ ਲੈਣੀ ਕਰੀਮ।
ਮੈਨੂੰ ਪਤਾ ਨਹੀਂ ਸੀ,
ਆਪਦੇ ਪੰਜ ਕਿਲੋ ਦੁੱਧ ਲੈਣ ਦੇ ਕਰੀਮ ਕਢਾ ਲਿਆਉਂਦੇ ਆਪਾਂ ਕਿਲੋ।
ਗਾਂਹ ਤੋਂ ਸੋਚਿਆ।
ਕੋਫਤੇ ਆ,
Special ਡਿਸ਼ ਬਣ ਰਹੀ
ਮਲਾਈ ਕੋਫਤੇ
ਤੁਸੀਂ ਖਾ ਕੇ ਜਾਓਗੇ? ਦੇਖ ਲਓ, ਭਾਂਡੇ ਭੁੰਡੇ ਤੇ ਨਹੀਂ ਲਿਆਏ ਆਪਦੇ।
ਦੇਖ।
ਚਲੋ ਹੈਂ
ਆ। ਵੇਲਾ ਮੰਨ ਗਿਆ ਈ ਵੇ। ਆ ਕੌਲੀ ਆ ਤੁਹਾਡੀ ਇੱਕ ਮੇਰੇ ਕੋਲੇ ਆ,
ਮੈਂ ਮੀਟ ਲੈ ਕੇ ਆਈ ਨਾ ਇੱਕ ਵਾਰੀ।
ਤੇ ਕੌਲੀ ਦੀ ਬਜਾਏ ਪਤਾ ਨਹੀਂ ਕੁਝ ਹੋਰ ਵੀ ਹੋਵੇ।
ਆ ਵੀ ਇੱਕ
ਹੈਂ?
You go to Australia.
ਇਹਨੂੰ ਵੀ ਬੁਲਾ ਲਾ। ਅੱਛਾ, ਇੱਧਰ ਆ ਚੱਲਣ ਦੇ ਹੁਣ। ਆ ਤਾਂ ਉਬਲਣਾ ਪਿਆ।
ਇਹ ਉਬਲੂਗਾ ਹੀ।
ਹੁਣ ਕਰੀਮ।
ਪਾਉਣੀ, ਹਾਂ।
ਓਏ ਹੋਏ ਹੋਏ ਹੋਏ।
ਇਹਨੂੰ ਨਾ ਦਿਓ ਭਾਂਡੇ 'ਚ ਪਾ ਕੇ। ਆਪਣਾ ਪਹਿਲਾ ਡੱਬਾ ਵੀ ਵਾਪਸ ਨਹੀਂ ਆਇਆ।
ਨਹੀਂ, ਵਧੀਆ ਕਰੀਮ ਆ ਮੋ- ਇਹ ਨਹੀਂ ਮੰਨੀ ਘਰੇ ਕੱਢਣੀ, ਇਹ ਤਾਂ ਪਤਲੀ ਜੀ ਕਰੀਮ ਵਾਕਈ। ਇਹ ਨਹੀਂ ਡੱਬਿਆਂ ਵਾਲੀ ਸਹੀ ਹੁੰਦੀ।
ਉਹ ਚੀਜ਼ ਨਹੀਂ ਗੀ ਜਿਵੇਂ ਨਾ ਅਮ,
ਪੇਸਟ ਵਾਂਗੂ ਜੀ।
ਤੁਹਾਡੇ ਬਾਹਰ ਨਹੀਂ ਮਿਲਦੀ, ਸਾਡੇ ਇੱਥੇ ਨਹੀਂ ਮਿਲਦੀ, ਬਾਹਰ ਮਿਲਦੀ।
ਜਾ ਗਾਂ ਤੈਨੂੰ ਬੁਲਾਇਆ ਕਿ ਨਹੀਂ?
ਤੈਨੂੰ ਬੁਲਾਇਆ ਮੈਂ ਮੰਨੀ ਨਾਲ ਗੱਲ।
ਮਾਰਿਆ ਕਿ ਸੋਨਾ ਨਾਸਾ ਚੌੜੀਆਂ ਕਰਦੀ।
ਮੈਂ ਵੀ ਨਾਸਾ ਚੌੜੀਆਂ ਕਰ ਦੂੰ ਤੇਰੀਆਂ। ਉਹਨੂੰ ਨਾ ਦੇ ਦਿਓ ਡੱਬਿਆਂ 'ਚ ਪਾ ਕੇ, ਉਹਨੇ ਆਪਣਾ ਪਹਿਲੇ ਵੀ ਡੱਬੇ ਨਹੀਂ ਮੋੜੇ ਹੈਗੇ ਲਿਜਾ ਲਿਜਾ ਕੇ ਚੀਜ਼ਾਂ।
ਲੈ ਵੀ ਹੁਣ ਆ ਹੁਣ ਓਕੇ ਆ, ਬਸ ਇਹ ਤੋਂ ਬਾਅਦ ਕੋਫਤੇ ਪਾ ਦੇਣੇ।
ਕੋਫਤੇ ਪਾ ਦੇਣੇ ਇਸ ਤੋਂ ਬਾਅਦ ਆਪਾਂ।
ਖਾ ਖਾ ਕੇ ਮੋਟੀ ਹੋਈ ਜਾਂਦੀ ਤੇ ਮੁੜ ਕੇ ਤੇਰਾ ਕੈਸਟਰੋਲ, ਸੀਲੀਅਨ ਪਸੀਲੀਅਨ ਸਭ, ਵਿਟਾਮਿਨ ਡੀ ਸਭ ਘਾਟ ਆ।
ਵਧਿਆ ਆਇਆ ਮੇਰਾ, ਸ਼ੂਗਰ ਵਧੀ ਹੋਈ, ਮੇਰਾ ਆਹ ਵਧਿਆ ਮੇਰਾ ਉਹ।
ਹਾਂ, ਚੱਲ ਪਾ ਇਹਨਾਂ ਨੂੰ ਕਿ ਸਾਲ ਲਾਉਣਾ ਹੀ।
ਨਾ ਭਰਾਵਾ, ਮੈਨੂੰ ਵੇਟ ਲੱਗ, ਦੋ ਮਿੰਟ ਵੇਟ ਕਰ, ਕਿਉਂਕਿ ਕਰੀਮ ਮੈਂ ਪੂਰੀ ਦਲੀਲ ਨਾਲ ਬਣਾਉਣੀ। ਆਪਣੇ ਜਿਹੜੇ ਕੰਮ ਵਾਲੇ ਬੰਦੇ ਲੱਗੇ, ਉਹਨਾਂ ਨੂੰ ਵੀ ਖਵਾਵਾਂਗੇ।
ਤੇ ਉਹਨਾਂ ਦਾ ਤਾਂ ਫਰਜ਼ ਆ ਤੇ ਉਹ ਕੋਈ ਬਾਹਰ ਲਿਆ ਕੰਮ ਵਾਲੇ ਨਹੀਂ ਆ ਸਾਡੀ ਵੀਰੇ, ਉਹ ਸਾਰਾ ਘਰ ਹੀ ਉਹਦਾ ਸਾਂਭਦੇ ਤੇ।
ਹਾਂ, ਨਾ ਨਾ। ਹੋਰ ਉਹਨਾਂ ਨੂੰ ਵੀ ਆਪਾਂ ਨਹੀਂ ਕਹਿੰਦੀ ਭਰਾਵਾ, ਮਤਲਬ ਕਿ ਉਹਨਾਂ ਨੂੰ ਵੀ ਪੂਰੀ
ਕੰਮ ਵਾਲੇ ਨਾ ਕਿਹਾ ਕਰ। ਵਰਕਰ ਕਿਹਾ ਕਰ, ਵਰਕਰ ਇੰਗਲਿਸ਼ ਸ਼ਬਦ ਵਧੀਆ ਲੱਗਦਾ।
ਹਾਂ, ਉਹਨਾਂ ਨੂੰ ਪੂਰਾ ਨਾਲ ਖਵਾਓ।
ਆਵੇ ਘਰਦਿਆਂ ਦੇ ਕੰਮ ਵਾਲੇ।
ਭੋਲਾ ਮਾਲਕ ਹੈ, ਦੁੱਧ ਪਵਾ ਕੇ।
ਬਰਗਰ ਠੀਕ ਆ।
ਸਾਡੀ ਫੈਂਟ ਹੀ ਕੱਢ ਦਿੰਦਾ, ਫੈਂਟ ਹੀ ਕੱਢ ਦਿੰਦਾ। ਉਹ ਕਹਿੰਦੇ ਫੈਂਟ ਕੱਢ ਕੇ ਰੱਖੀ। ਹੁਣ ਉਹਨਾਂ ਵਿਚਾਰੇ ਦਾ ਟਾਈਮ ਨਹੀਂ ਸੀ, ਤੂੰ ਫੈਂਟ ਹੀ ਕੱਢ ਦੇ।
ਲਓ ਜੀ।
ਨਹੀਂ ਨਹੀਂ, ਉਹ ਸੈਂਪਲ ਲੈ ਜੀ, ਉਹ ਜੋ ਸੈਂਪਲ ਲੈ ਜੀ, ਜਾਣ ਲੱਗਾ ਕਢਾ ਕੇ ਮੈਨੂੰ ਫੋਨ ਲਾ ਦੇ। ਸਾਡੇ ਸਮਾਨ ਨਹੀਂ ਸਹੀ।
ਮਾੜੀ ਜੀ ਇਹਨੂੰ ਬੋਇਲ ਹੋ ਲੈਂਦੇ।
ਉਸ ਤੋਂ ਬਾਅਦ ਬਾਕੀ ਸ਼ੁਰੂ ਕਰਦੇ।
ਫਿਰ ਬਾਕੀ ਦਾ ਅੱਗੇ ਪਾਵਾਂਗੇ। ਕਿਵੇਂ ਆ ਹੈ ਏਕਮ ਨੂਰ? ਪ੍ਰਭਨੂਰ?
ਮੈਂ ਟਾਈਮ ਵਿੱਚ ਜਾਊਂਗੀ ਨਾਈਟ ਪਰ।
ਓਕੇ।
ਮੈਂ ਬਾਹਰ ਵਿੱਚ ਨਾ ਕੜੀ ਜਿਹੀ ਹੁੰਦੀ ਸਵਾਦ ਤੇ ਮੈਂ ਟੈਨ ਵਿੱਚ ਦੂੰਗੀ ਟੈਨ।
ਹਰਲੀਨ?
ਮੈਂ
ਓ ਵੈਰੀ ਗੁੱਡ।
ਮੈਂ ਹੰਡਰਡ ਤੋਂ ਮਿਲੀਅਨ।
ਓਕੇ, ਪਰ ਤੁਹਾਨੂੰ ਐਟਲੀਸਟ ਟੇਸਟੀ ਲੱਗਾ ਨਾ? ਮੇਨ ਮੇਰਾ ਮਕਸਦ ਇਹ ਹੈ ਕਿ ਤੁਹਾਨੂੰ ਬੁਰਾ ਤਾਂ ਨਹੀਂ ਲੱਗਾ ਨਾ, ਵੀ ਇਹ ਘਰ ਦਾ ਬਣਾਇਆ, ਰੈਸਟੋਰੈਂਟ ਦਾ ਬਣਾਇਆ, ਕੋਈ ਫਰਕ ਲੱਗ ਰਿਹਾ? ਬਸ ਇਹ ਫਰਕ ਸੀ।
ਕਿਉਂਕਿ ਇਹ ਆਪਾਂ ਦੂਸਰਾ ਬਣਾਇਆ।
ਇਹ ਫਰਕ ਤਾਂ ਨਹੀਂਗਾ।
ਤੇ ਜਿਵੇਂ ਤਿਵੇਂ ਸਾਡੀ ਕੁੜੀ ਨੇ ਕੋਫਤੇ ਮਾੜੇ ਮੋਟੇ ਬਣਾ ਲਏ ਆ, ਪਤਾ ਨਹੀਂ ਕੀ ਕਰੀ ਜਾਂਦੀ ਆ। ਪੇ ਪੇੜੇ ਜੇ ਵੱਟ ਵੱਟ ਕੇ ਰੱਖੀ, ਕੋਫਤੇ ਘੱਟ, ਕੋਫਤੇ ਘੱਟ, ਪੇੜੇ ਜੇ ਪਿੰਡੀਆਂ ਜਿਹੀਆਂ ਯਾਦ ਕਰ ਲੱਗਣ ਡਈ ਆ ਮੈਨੂੰ ਇਹ।
ਪਿੰਡੀਆਂ ਹੀ ਬਣਾ ਬਣਾ ਕੇ ਰੱਖੀ ਜਾਂਦੀ, ਪਤਾ ਕੀ ਕੋਫਤੇ ਬਣਨੇ ਆ ਤੇ ਕੀ
ਇਹ ਕੀ ਪਤਾ ਕੋਫਤੇ ਬਣਨੇ ਕਿ ਕੀ ਬਣਨਾ, ਤੇ ਟਾਈਮ
ਮੈਨੂੰ ਇੰਨਾ ਅੰਡਰ ਐਸਟੀਮੇਟ ਕਰਦੀਆਂ ਪਈਆਂ ਨਾ ਮਾਵਾਂ ਧੀਆਂ। ਪਤਾ ਇੱਡੀ ਵਧੀਆ ਕੁੱਕ ਮੈਂ।
ਤੇਰਾ ਟੈਲੈਂਟ ਅਸੀਂ ਨਹੀਂ ਨਾ ਵੇਖਿਆ ਕਿ ਸਾਨੂੰ ਤਾਂ ਹੁਣ ਡਾਊਟ ਜਿਹਾ ਹੀ ਹੁੰਦਾ।
ਸਾਨੂੰ ਪਤਾ ਹੀ ਆ, ਖੰਡ ਪਾਠ ਵਾਲਾ ਬਣਾਇਆ ਸੀ ਤੇ ਲੋਕੀ ਬਾਲਟੀਆਂ 'ਚ ਪਾ ਪਾ ਕੇ ਦੂਰੀ ਦੂਰੀ ਵਾਰੀ ਲੈ ਗਏ।
ਆ
ਇਹ ਮੰਮੀ ਮੇਰੇ ਉੱਥੇ ਮੰਨਦੇ ਆ, ਮੇਰੇ ਤੇ ਆਪਣੇ ਕੰਮ ਤੇ ਕਿਤੇ ਲੈ ਜਾਵਾਂ ਨਾ, ਉਹ ਮੈਨੂੰ ਡਿਮਾਂਡ ਕਰਦੇ ਆ ਮੇਰੀਆਂ ਚੀਜ਼ਾਂ ਦੀ।
ਕੀ ਡਿਮਾਂਡ ਕਰਦੇ ਤੇਰੀ?
ਹਾਂ, ਅਗਲੇ ਕਹਿੰਦੇ ਫ੍ਰੀ ਦਾ ਖਾਣ ਨੂੰ ਮਿਲਦਾ, ਐਵੇਂ ਫਿਰ ਤੇਰੇ ਵਰਗੀ ਨੂੰ ਤੋਕ ਤੇ ਲਾ ਦਿੰਦੇ ਆ।
ਆਹ ਡਿਮਾਂਡ ਆਪੇ ਹੀ ਹੋ ਜਾਣੀ ਜਿਹਨੂੰ ਫ੍ਰੀ ਦਾ ਖਾਣ ਨੂੰ ਮਿਲਦਾ ਵਾ।
ਹਾਂ।
ਏਦਾਂ ਵੀ ਨਹੀਂ ਹੁੰਦਾ, ਖਵਾ ਵੀ ਕੋਈ ਕੋਈ ਸਕਦਾ, ਹਰ ਕੋਈ ਖਵਾ ਨਹੀਂ ਸਕਦਾ।
ਆ ਤੇਰਾ
ਹਾਂ, ਹਰ ਕੋਈ ਨਹੀਂ ਖਵਾ ਸਕਦਾ। ਹੈਂ
ਹੋਰ ਕੋਈ।
ਤੇ ਪਾਉਣਾ ਹੋਣਾ ਆ।
ਲਓ ਵੀ ਦੋਸਤੋ, ਕਰੀਮ ਕੋਫਤੇ ਹੈ ਨਾ ਇਹ, ਮਲਾਈ ਕੋਫ।
ਮਲਾਈ ਕੋਫਤੇ ਆ।
ਮੈਨੂੰ ਜ਼ਿਆਦਾ ਸਿਆਣਾ ਬਣ, ਮੈਨੂੰ ਸਭ ਪਤਾ, ਮੇਰੇ ਤੋਂ ਹੀ ਸਿੱਖਿਆ ਤੂੰ, ਤੈਨੂੰ ਤੁਰਨਾ ਨਹੀਂ ਆਉਂਦਾ
ਅੱਛਾ, ਤਾਂ ਤੂੰ ਮੈਨੂੰ ਤੁਰਨਾ ਸਿਖਾਇਆ?
ਬਾਹੋਂ ਫੜ ਕੇ।
ਅੱਛਾ, ਉਂਗਲੀ ਫੜ ਕੇ ਤੇ ਤੈਨੂੰ ਮੈਂ ਤੁਰਨਾ ਸਿਖਾਇਆ।
ਤੇ ਲੋਕਾਂ ਨੇ ਕਿਹੜਾ ਧੌਣ ਫੜ ਕੇ ਸਿਖਾਉਂਦੇ, ਸਾਰੇ ਉਂਗਲੀ ਫੜ ਕੇ ਸਿਖਾਉਂਦੇ ਆ। ਕੋਈ ਸਾਨ ਨਹੀਂ ਕੀਤਾ, ਜੰਮਿਆ ਹੈ ਤਾਂ ਪਾਲਣਾ ਪੈਣਾ ਸੀ।
ਤੇ ਪਾਲਿਆ ਹੀ ਆ, ਤੇ ਫਿਰ ਤੂੰ ਕਿਵੇਂ ਕਹਿੰਦਾ ਵੀ ਮੈਂ ਤੈਨੂੰ ਤੁਰਨਾ ਸਿਖਾਇਆ?
ਥੋੜਾ ਗੋਰਾ ਜੰਮਦੀ
ਤੇ ਫਿਰ ਜਿਹੋ ਜਿਹਾ ਹੈਗਾ ਸੀ ਉਹੋ ਜਿਹਾ ਹੀ ਆਉਣਾ ਸੀ।
ਫਟ ਜੂ ਮੈਨੂੰ ਕਿਵੇਂ ਆਏਗਾ ਇਹ। ਕੋਈ ਨਵਾਇਆ ਨਹੀਂ ਧਵਾਇਆ ਨਹੀਂ ਛੋਟੇ ਹੁੰਦੇ ਨੂੰ।
ਆਹੋ,
ਵੇ ਤੂੰ ਹੀ ਰੜ ਗਿਆ।
ਝੂਠ ਨਹੀਂ ਮਾਰਦਾ, ਬਹੁਤ ਹੀ ਜ਼ਿਆਦਾ ਟੇਸਟੀ ਆ।
ਸੱਚੀ ਨਾ?
ਆਪਾਂ ਜਨਵਰੀ ਨੂੰ ਦੇਈਦਾ ਜੂਸ ਕੌੜਾ ਹੀ ਤੇ ਕੌੜਾ ਹੀ ਬਈ। ਹਾਂ, ਇਹ ਪੂਰਾ ਓਕੇ ਰਿਪੋਰਟ ਆ।
ਜੂਸ ਕੌੜਾ ਉਹ ਤਾਂ ਅਗਲਿਆਂ ਨੇ ਕਮੈਂਟ ਕੀਤੇ ਵੀ ਤੁਸੀਂ ਬੀ ਨਹੀਂ ਕੱਢੇ ਵਿੱਚੋਂ।
ਓਕੇ ਰਿਪੋਰਟ।
ਮੈਂ ਇਹਨੂੰ ਕੀ ਕਿਹਾ ਸੀ?
ਉਹ ਕਹਿੰਦੇ ਵੀ ਬੀ ਵਾਲਾ ਟੋਟਾ ਪਹਿਲੋਂ ਵਿੱਚੋਂ ਕੱਢ ਲਈਦਾ ਵਾ।
ਮੈਂ ਇਹਨੂੰ ਕਿਹਾ ਐ ਹਰ ਕਿਸੇ ਦੀ ਗੱਲ ਸੁਣਨੀ ਚਾਹੀਦੀ ਹੈ। ਜੇ ਉਹਨਾਂ ਕਿੰਨਿਆਂ ਨੂੰ ਕਮੈਂਟ ਦੱਸਿਓ ਕਿੱਡੀ ਸਿਆਣੀ ਗੱਲ ਕੀਤੀ ਉਹਨੇ, ਕਮੈਂਟ 'ਚ ਦੱਸਤਾ ਨਾ ਇਹਨੇ।
ਹਾਂ, ਉਹਦੇ ਤੇ ਗੌਰ ਕਰਨੀ ਚਾਹੀਦੀ ਆ।
ਮੈਂ ਬੜਾ ਜ਼ੋਰ ਲਾਇਆ।
ਉਹ ਕਹਿੰਦੇ ਜੇ ਬੀ ਕੱਢ ਕੇ ਬਣਾਉਂਦੇ ਬਾਹਲਾ ਮਿੱਠਾ ਬਣਨਾ ਸੀ।
ਇੱਕ ਆਪਾਂ ਜੂਸ ਬਣਾਉਣ ਤੋਂ ਪਹਿਲਾਂ ਉਹਨੂੰ ਸਾਫ਼ ਕਰਨਾ ਸੀ ਪਾਣੀ ਨਾਲ।
ਹਾਂ, ਉਹ ਆਪਾਂ ਪਾਣੀ ਨਾਲ ਧੋਤਾ ਨਹੀਂ ਪਹਿਲੋਂ।
ਜ਼ਿਆਦਾ ਸਿਆਣੀ ਨਾ ਬਣ, ਮੈਨੂੰ ਮੈਨੂੰ ਪਤਾ ਪੂਰਾ
ਪਰ ਨਹੀਂ, ਅੱਜ ਆ ਮਲਾਈ ਕੋਫਤਿਆਂ 'ਚ ਤੈਨੂੰ ਕੋਈ ਡਿਫਰੈਂਸ ਲੱਗ ਰਿਹਾ?
ਮੈਂ ਵੀ ਕਮੈਂਟ ਹੀ ਵੇਖਿਆ ਸੀ।
ਕੋਈ ਕਿੱਦਾਂ ਟੇਸਟ ਲੱਗ ਰਿਹਾ?
ਸੰਘਣੇ ਜੇ ਆ।
ਸੰਘਣੇ ਜਿਹੇ ਉਹ ਇਸ ਕਰਕੇ ਕਿਉਂਕਿ ਮੈਂ ਦੁੱਧ ਜ਼ਿਆਦਾ ਨਹੀਂ ਪਾਇਆ।
ਹੂੰ
ਉਹ
ਤੇ ਤੂੰ ਦੁੱਧ ਭੋਰਾ ਹੋਰ ਵੱਧ ਪਾ ਲੈਂਦੀ, ਭਲਾ ਘਰ ਦਾ ਦੁੱਧ ਸੀਗਾ ਤੇ ਉੱਥੇ ਕੀ ਹੈ ਜੇ ਪਾਈਆ ਦੁੱਧ ਹੋਰ ਪੈ ਜਾਂਦਾ।
ਮੰਮੀ ਮੈਂ ਦਿਲ ਨਾਲ ਬਣਾਈ, ਟੇਸਟ ਦਾ ਕੋਈ ਵੈਲਿਊ ਹੀ ਨਹੀਂ।
ਵੇਖ ਇਹਨਾਂ ਦੇ ਬੋਤਲਾਂ ਵਾਲੀ ਕਰੀਮ ਲਿਆਏ ਘਰੇ, ਚਾਰ ਪੰਜ ਲੀਟਰ ਦੁੱਧ ਰੱਖ ਕੇ ਉਹ ਨਹੀਂ ਕਢਾ ਕੇ ਲਿਆਏ।
ਹਾਂ, ਉਹ ਨਹੀਂ ਕਰੀਮ ਕੱਢੀ ਗਈ ਉਹਨੂੰ।
ਆਪਾਂ ਦੋ ਸੌ ਗ੍ਰਾਮ ਹੀ ਬਹੁਤ ਇਹਨਾਂ ਦਾ, ਦੋ ਕਿਲੋ ਦੁੱਧ ਕਢਾ ਲਿਆਉਂਦੇ।
ਹਾਂ, ਨਹੀਂ ਤੇ ਦੋ ਕਿਲੋ ਦੁੱਧ ਉੱਥੇ ਘਰੇ ਰੱਖ ਕੇ ਫਰਿੱਜ 'ਚ ਉੱਤੇ ਤੇ ਕਰੀਮ ਆ ਜਾਣੀ ਸੀ।
ਵੇ ਭਰਾਵਾ, ਜਦੋਂ ਮੈਂ ਧਰਨ ਲੱਗੀ ਉਦੋਂ ਤਾਂ ਮੇਰੇ ਨਾਲ ਇੱਕ ਸਟੋਰੀ ਹੋ ਗਈ।
ਇੰਨਾ ਨਥਿੰਗ ਅ ਬਿਗ ਡੀਲ। ਦੂਜਾ ਦੁੱਧ ਭਾਵੇਂ ਵਿੱਚ ਪਾ ਲੈਂਦੇ ਅੱਧਾ ਲੀਟਰ, ਬਾਕੀ ਦੀ ਚਾਹ ਬਣਾ ਦਿੰਦੇ,
ਅੱਧਾ ਲੀਟਰ ਨਾਲ ਉੱਤੇ ਪਾ ਲੈਂਦੀ, ਉਤਲੀ ਉਤਲੀ ਕਰੀਮ ਪਾ ਲੈਂਦੀ।
ਬਾਕੀ ਦੀ ਕੌਫੀ ਬਣਾ ਕੇ ਪਿਆ ਦਿੰਦੇ।
ਹਾਂ, ਮੱਤ ਕੌਣ ਦੇਵੇ ਇਹਨਾਂ ਨੂੰ?
ਪਰ ਇਹ ਮਲਾਈ ਕੋ
ਘਰੋਂ ਖਾ ਕੇ ਮੱਤ ਕੋਈ ਨਹੀਂ ਦਿੰਦਾ ਗਾ।
ਇਹ ਡੁੱਲ ਡੁੱਲ ਬਣੇ ਆ ਨਾ, ਤਾਂ ਕਰਕੇ ਟੇਸਟੀ।
ਪਹਿਲਾਂ ਅੱਛਾ ਮਿਰਚਾਂ ਤਾਂ ਮੈਂ ਇੰਨੇ ਵਕਤ ਨਾਲ ਚੀਰੀਆਂ ਆਥ, ਮੈਂ ਤਾਂ ਆਪਣੀਆਂ ਉਂਗਲਾਂ ਨੂੰ ਵੀ ਮਿਰਚਾਂ ਲੜਾਈਆਂ ਤੇ ਇਹਨੇ ਸਾਰੀਆਂ ਚੱਕ ਕੇ ਤੇ ਮੇਰੀਆਂ ਡੋਲ ਦਿੱਤੀਆਂ ਫੜ ਕੇ।
ਜ਼ਿਆਦਾ ਨਹੀਂ ਕੋਈ ਲੋਕਾਂ ਦੇ ਦੰਦ
ਬਾਈ ਮਿਸਟੇਕ ਹੱਥ ਚੋਂ ਹੀ ਛੁੱਟ ਗਿਆ।
ਆਹ ਵੇਖ, ਆਹ ਚੁੱਲ੍ਹੇ ਦੇ ਕੋਲੇ ਕੂੜਾ ਪਿਆ ਵਾ।
ਮਹਾ ਮੈਂ ਚਾਰ ਮਿਰਚਾਂ ਚੀਰੀਆਂ ਨਹੀਂ ਪਤਾ ਮੈਨੂੰ, ਸਭ ਪਤਾ ਮੈਨੂੰ ਤੇ
ਚਾਰ ਮਿਰਚਾਂ ਚੀਰੀਆਂ, ਇੰਨੀ ਸਬਜ਼ੀ 'ਚ ਚਾਰ ਮਿਰਚਾਂ ਪੈਂਦੀਆਂ ਪਹਿਲਾਂ ਤੈਨੂੰ।
ਸਬਜ਼ੀ ਨੂੰ ਬਹੁਤ ਕਦੇ ਪੰਡ ਬਣਾ
ਪਰ ਹੁਣ ਇਹ ਤਾਂ ਪੁੱਛੇ ਮਲਾਈ ਕੋਫਤੇ ਬਣੇ ਕਿਉਂ?
ਬਣੇ ਕਿਉਂ
ਇਹ ਸਪੈਸ਼ਲ ਬਣਾਏ ਕਿ ਮੇਰੇ ਭਰਾ ਇੰਨੇ ਚਿਰ ਹੋ ਗਿਆ ਗਰਮੀ 'ਚ ਕੰਮ ਕਰਦਿਆਂ ਨੂੰ, Special ਡਿਸ਼।
ਲੈ ਕੋਈ ਠੰਡੀ ਚੀਜ਼ ਬਣਾਏ ਬੰਦਾ ਨਾ, ਜਲ ਜੀਰਾ ਗੂੰਦ ਕਤੀਰਾ।
ਇਹ ਨਹੀਂ ਤੇ ਰੋਟੀ ਫਿਰ ਚੱਜ ਨਾਲ ਖਾ ਲਈ ਤੇ ਆਪੇ ਠੰਡੀ ਚੀਜ਼ ਹੋ ਗਈ, ਹੋਰ ਕੀ ਹੋ ਗਿਆ।
ਮਤਲਬ ਤੂੰ ਇਹ ਕਹਿਣਾ ਚਾਹੁੰਦਾ ਚੱਜ ਦੀ ਰੋਟੀ ਨਹੀਂ ਦਿੰਦੀਆਂ? You are right.
ਮੈਂ ਆਪਦਾ ਭੈਣ ਦਾ ਪਿਆਰ ਆ ਨਾ, ਉਹਨਾਂ ਦਾ ਆਪਦਾ ਪਿਆਰ ਆ ਨਾ। ਮੈਨੂੰ ਇਹ ਕਿ ਤੁਸੀਂ ਕੰਮ ਕਰਦੇ।
ਫਿਰ ਮੈਂ ਜਿੱਦਣ ਦੀ ਆਈ ਉਦੋਂ ਦਾ ਤਾਂ ਭੁੱਖਾ ਕੇ ਇੱਕ ਦਿਨ ਨਹੀਂ ਸੁੱਤਾ ਤੂੰ।
ਓਹੋ,
ਦੱਸ ਕਾ ਤੂੰ ਮੈਨੂੰ ਲਾਮੇ ਨਹੀਂ ਦਿੱਤੇ ਵੀ ਮੈਂ ਮੈਂ ਤਾਂ ਘਰੇ ਨਹੀਂ ਜਾਂਦਾ, ਮੈਂ ਰੋਟੀ ਨਹੀਂ ਖਾਂਦਾ, ਮੈਂ ਨਹੀਂ।
ਨਹੀਂ, ਜਿੰਨਾ ਟਾਈਮ ਉਹਨਾਂ ਦੀ ਸਿਫਤ ਬਣਦੀ ਛੀਆਂ ਪਾੜੀ ਵਾਲੇ ਹਰਮਨ ਤੇ ਬੂਟੇ ਦਾ ਪਰਿਵਾਰ ਵਿਚਾਰਿਆਂ ਨੇ ਸਾਡੇ ਕੱਪੜੇ ਵੀ ਧੋਂਦੇ ਰਹੇ ਸੀ ਮਹੀਨਾ। ਨਹੀਂ, ਉਹਨਾਂ ਦੀ ਵੀ ਗੱਲ ਕਰਦਾ, ਰੋਟੀ ਪਾਣੀ ਬਹੁਤ ਵਧੀਆ ਸੀ।
ਪਰ ਉਹਨਾਂ ਨੇ ਤਾਂ ਵਾਕਈ ਕੀਤਾ। ਹੂੰ
ਤਾਂ ਹੀ ਤਾਂ ਆਂਹਦੇ ਸੀ ਵੀ ਗੁੱਗੂ ਦਾ ਜੀ ਨਹੀਂ ਲੱਗਦਾ।
ਮਾਤਾ ਵਿਚਾਰੀ ਉਦੋਂ ਡਿੱਗ ਪਈ ਉਹਨਾਂ ਦੀ, ਆਦੇ ਯਾਰ ਅੱਖ ਤੇ ਦਾਗ ਪੈ ਗਿਆ।
ਹੂੰ
ਫਿਰ ਉਦੋਂ ਤਿੰਨ ਚਾਰ ਦਿਨ ਮੈਨੂੰ ਤਾਂ ਹਿਰਕ ਜਾ, ਮੈਨੂੰ ਕਹਿਣਾ ਪੁੱਛਣਾ ਨਹੀਂ ਆਉਂਦਾ ਕਿਵੇਂ ਆਣਾ, ਮੈਂ ਤੇ ਫਿਰ ਗਿਆ ਹੀ ਨਹੀਂ
ਅਫਸੋਸ।
ਤੈਨੂੰ ਅਫਸੋਸ ਹੀ ਨਹੀਂ ਕਰਨਾ ਵੀ ਮਾਤਾ ਤੈਨੂੰ ਕੀ ਹੋ ਗਿਆ ਵਾ, ਡਿੱਗ ਕਾਹਤੋਂ ਪਈ ਆ, ਕੀ ਬਣ ਗਈ ਤੇਰੇ ਨਾਲ ਗੱਲ,
ਨਾ। ਵੇਲਾ ਉਹ ਸਾਰੀਆਂ ਰਿਪੋਰਟਾਂ ਕਰੇ, ਕੋਈ ਬਿਮਾਰੀ ਨਹੀਂ ਆਈ ਉਹਨਾਂ ਦੀ, ਸਾਰਾ ਕੁਝ ਸਹੀ।
ਸਹੀ ਆ।
ਤੇ ਫਿਰ ਡਿੱਗ ਕਿਵੇਂ ਪਈ?
ਵੈ ਉਹ ਵੈਸੇ ਹੀ ਡਿੱਗ ਪੈਂਦਾ, ਗਰਮੀ ਵੀ ਬਹੁਤ ਆ ਨਾ।
ਉਦੋਂ ਬਾਅਦ ਚੈਸਟ ਪੇਨ ਹੋਣ ਲੱਗ ਪੈਂਦੀ ਸੀ, ਸਾਰੇ ਟੈਸਟ ਕਰਾਤੇ ਓਵਰਆਲ ਉਹਨਾਂ ਦਾ, ਕੋਈ ਡਾਕਟਰ ਜਿਹੜਾ ਪੰਜਾਬ ਦਾ,
ਹੂੰ I think ਹੂੰ
ਸਮਝ ਹੀ ਨਹੀਂ ਆਈ ਉਹਨਾਂ ਨੂੰ, ਆਪ ਹੈਰਾਨ। ਪਰ ਹੁਣ ਮਾਤਾ ਠੀਕ ਆ।
ਚੱਲ ਕੋਈ ਨਹੀਂ, ਮਹਾਰਾਜ ਤੰਦਰੁਸਤੀ ਦੇਵੇ।
ਚੱਲ ਕੋਈ ਨਾ, ਹੁਣ ਫਾਈਨਲੀ ਤੁਹਾਨੂੰ ਮਾ ਠੀਕ ਆ, ਚੱਲਾਂਗੇ।
ਉਹਨਾਂ ਦੇ ਘਰੇ ਜਾਣਾ ਆਪਾਂ ਇੱਕ ਦਿਨ।
ਇਹ ਤੈਨੂੰ ਵਧੀਆ ਲੱਗੇ ਨਾ, ਟੇਸਟੀ ਲੱਗੇ।
ਆਲਾ ਨੀਤ ਭਾਈ ਹੋਈ ਉਦੋਂ ਦੀ।
ਮੈਂ ਨਹੀਂ ਤੇ ਕੋਈ ਨਹੀਂ ਪਾਏਗੀ ਫੜ।
ਬਹੁਤ ਹੀ ਵਧੀਆ ਤੇ।
Thank you so much.